ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਪ੍ਰੀਤ ਤਲਵਾੜ, ਤੁਹਾਡਾ ਇੱਕ ਵਾਰ ਫੇਰ ਮੇਰੇ ਸ਼ੋਅ The Aducators 'ਚ ਸਵਾਗਤ ਹੈ। ਕੁਝ ਦਿਨ ਪਹਿਲਾਂ ਅਸੀਂ ਇੱਕ ਪੋਡਕਾਸਟ ਕੀਤਾ ਸੀ ਜਿਹਦੇ ਵਿੱਚ ਅਸੀਂ ਡਿਸਕਸ ਕੀਤਾ ਸੀ ਕਿ ਕਿਵੇਂ ਤੁਸੀਂ Croatia ਦੇ ਵਿੱਚ ਇਨਵੈਸਟ ਕਰਕੇ ਸਾਲਾਨਾ ਇਨਕਮ ਤਾਂ ਕਮਾਈ ਸਕਦੇ ਹੋ, ਨਾਲ ਤੁਸੀਂ T R C, ਤੁਸੀਂ ਇੱਕ ਟੈਂਪਰੇਰੀ ਰੈਜ਼ੀਡੈਂਟ ਕਾਰਡ ਵੀ ਲੈ ਸਕਦੇ ਹੋ, ਜਿਹਦੇ ਨਾਲ ਤੁਸੀਂ ਆਪਣਾ ਤੇ ਆਪਣੇ ਪਰਿਵਾਰ ਨਾਲ ਉੱਥੇ ਜਾ ਕੇ ਰਹਿ ਸਕਦੇ ਹੋ ਤੇ ਕਮਾ ਵੀ ਸਕਦੇ ਹੋ। ਸੋ ਇਹਦੇ ਦੌਰਾਨ ਸਾਨੂੰ ਬਹੁਤ ਸਾਰੇ ਮੈਸੇਜਿਸ, ਕੁਝ ਕਾਲਸ ਆਈਆਂ ਜਿਹੜੇ ਕਿ ਇਹਨੂੰ ਡਿਟੇਲ ਦੇ ਵਿੱਚ ਇਨਫੋਰਮੇਸ਼ਨ ਲੈਣਾ ਚਾਹੁੰਦੇ ਸੀ ਔਰ ਸਾਨੂੰ ਰਿਕੁਐਸਟ ਕੀਤੀ ਕਿ ਇਹਨੂੰ ਪਬਲਿਕਲੀ ਇਹਦੇ ਤੇ ਖੁੱਲ੍ਹ ਕੇ ਗੱਲ ਕੀਤੀ ਜਾਵੇ ਔਰ ਖੁੱਲ੍ਹ ਕੇ ਇਹਦੇ ਤੇ ਸਾਰੀ ਡਿਟੇਲ ਸਾਨੂੰ ਪ੍ਰੋਵਾਈਡ ਕੀਤੀ ਜਾਵੇ। ਸੋ ਇਸ ਦੌਰਾਨ ਅਸੀਂ ਫਿਰ ਦੁਬਾਰਾ ਤੋਂ ਆਪਣੇ ਸ਼ੋਅ ਦੇ ਵਿੱਚ ਪਰਮਿੰਦਰ ਸਿੰਘ ਜੀ ਨੂੰ ਬੁਲਾਇਆ, ਜਿਹੜੇ ਕਿ G S O education consultant ਤੋਂ ਨੇ ਔਰ ਈਵਨ ਕਿ ਉਹਨਾਂ ਦੀ ਈ ਕੰਸਲਟੈਂਸੀ Croatia ਦੇ ਵਿੱਚ ਵੀ ਆਪਣੀ ਕੰਪਨੀ ਹੈ। ਸੋ ਪਰਮਿੰਦਰ ਜੀ, ਤੁਹਾਡਾ ਸਾਡੇ ਸ਼ੋਅ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਹੈ।
ਬਹੁਤ ਬਹੁਤ thank you sir, ਤੇ ਇਹ ਸ਼ੋਅ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਪਰਮਿੰਦਰ ਜੀ, ਜਿਵੇਂ ਕਿ ਲਾਸਟ ਅਸੀਂ ਸ਼ੋਅ ਕੀਤਾ ਕਿ Croatia ਦੇ ਵਿੱਚ ਜਾ ਕੇ ਇਨਵੈਸਟ ਕਰੋ, ਅਸੀਂ ਥੋੜਾ ਬਹੁਤਾ ਕੰਪੈਰੀਜ਼ਨ ਵੀ ਕੀਤਾ ਕਿ ਮੋਹਾਲੀ ਦਾ, Dubai ਦਾ ਔਰ ਟਰਾਈ ਸਿਟੀ ਦਾ ਵੀ ਅਗਰ ਤੁਸੀਂ ਲੋਕਲ ਇਨਵੈਸਟ ਕਰਦੇ ਹੋ ਤੇ ਉਹਦੇ ਕੀ ਬੈਨੀਫਿਟਸ ਨੇ ਜਾਂ ਤੁਸੀਂ ਦੁਬਾ Croatia 'ਚ ਇਨਵੈਸਟ ਕਰਦੇ ਹੋ ਉਹਦੇ ਕੀ ਬੈਨੀਫਿਟਸ ਨੇ।
ਜੀ ਜੀ
ਸੋ ਲੋਕਾਂ ਦਾ ਲੇਕਿਨ ਸਵਾਲ ਇਹ ਹੈ ਕਿ ਸਾਨੂੰ ਇਸ ਦੇ ਬਾਰੇ ਥੋੜਾ ਜਿਹਾ ਖੁੱਲ੍ਹ ਕੇ ਦੱਸਿਆ ਜਾਵੇ ਕਿ ਇਹਨਾਂ ਦਾ ਕੰਪੈਰੀਜ਼ਨ ਕੀਤਾ ਜਾਵੇ ਪਹਿਲਾਂ ਤਾਂ ਡਿਟੇਲ ਦੇ ਵਿੱਚ, ਔਰ ਸਾਨੂੰ ਦੱਸਿਆ ਜਾਵੇ ਅਗਰ ਅਸੀਂ ਇੱਥੇ ਇਨਵੈਸਟ ਕਰਦੇ ਹਾਂ ਤੇ ਅਸੀਂ Croatia 'ਚ ਇਨਵੈਸਟ ਕਰਦੇ ਹਾਂ ਉਹਨਾਂ ਦਾ ਕੀ ਫਰਕ ਹੈ।
ਜੀ ਬਿਲਕੁਲ।
ਤਾਂ ਸਭ ਤੋਂ ਪਹਿਲਾਂ ਤਾਂ ਸਾਨੂੰ ਇਹਦੇ ਬਾਰੇ ਦੱਸੋ ਕਿ ਲੋਕਲ ਇਨਵੈਸਟਮੈਂਟ ਦੇ ਵਿੱਚ ਔਰ Croatia ਦੇ ਇਨਵੈਸਟਮੈਂਟ 'ਚ ਕੀ ਫਰਕ ਹੈ।
ਬਿਲਕੁਲ ਸਰ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਦਰਸ਼ਕਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਅੱਜ ਦੀ ਜਿਹੜੀ ਕਨਵਰਸੇਸ਼ਨ ਹੈ ਉਹ ਬਹੁਤ ਵਧੀਆ ਹੋਣ ਵਾਲੀ ਹੈ, ਬਹੁਤ ਨੌਲੇਜੇਬਲ ਹੋਣ ਵਾਲੀ ਹੈ, ਤੇ ਬਣੇ ਰਹਿਣ ਐਂਡ ਤੱਕ ਵੀਡੀਓ ਦੇ। ਤੇ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਮੋਹਾਲੀ, ਚੰਡੀਗੜ੍ਹ, ਐਨ ਸੀ ਆਰ ਦੀ, ਰਾਈਟ? ਜਦੋਂ ਆਪਾਂ ਗੱਲ ਕਰੀਏ ਮੋਹਾਲੀ, ਚੰਡੀਗੜ੍ਹ ਜਾਂ ਨੇੜੇ ਤੇੜੇ ਦੇ ਜਿਹੜੇ ਏਰੀਆਜ਼ ਹੈ, ਇੱਥੇ ਇੰਨੀ ਕੁ ਡਿਵੈਲਪਮੈਂਟ ਹੋ ਗਈ ਹੈ ਕਿ ਇਹਨਾਂ ਦੇ ਆਲਰੇਡੀ ਪ੍ਰਾਈਸ ਅਸਮਾਨ ਨੂੰ ਲੱਗੇ ਹੋਏ ਨੇ।
ਬਿਲਕੁਲ।
ਠੀਕ ਹੈ ਜੀ। ਤੇ ਜੇ ਆਪਾਂ ਰਿਟਰਨ ਦੀ ਗੱਲ ਕਰੀਏ ਤਾਂ ਦੋ ਤੋਂ ਤਿੰਨ ਪਰਸੈਂਟ ਦੀ ਰਿਟਰਨ ਹੈਗੀ ਆ। ਤੇ ਉਸ ਤੋਂ ਬਾਅਦ ਮਤਲਬ ਬਿਨਾਂ ਦੱਸੇ ਜਾਂ ਬਿਨਾਂ ਪਤਾ ਲੱਗੇ ਗਵਰਨਮੈਂਟ ਕਈ ਵਾਰੀ ਪਾਲਿਸੀਜ਼ ਚੇਂਜ ਹੋ ਜਾਂਦੀਆਂ।
ਹੂੰ ਹੂੰ
ਕਈ ਵਾਰੀ ਬਿਲਡਰ ਤੁਹਾਨੂੰ ਪੰਜ ਪੰਜ ਸਾਲ, ਛੇ ਛੇ, ਸੱਤ ਸੱਤ ਸਾਲ ਤੁਹਾਨੂੰ ਪੋਜੈਸ਼ਨ ਨਹੀਂ ਦਿੰਦਾ। ਹੁਣ ਮੇਰੇ ਮੈਂ ਇੱਕ ਐਗਜ਼ਾਮਪਲ ਇੱਥੇ ਕੋਟ ਕਰਦਾ, ਮੇਰੇ ਇੱਕ ਬਹੁਤ ਕਰੀਬੀ ਨੇ ਤੇ ਉਹਨਾਂ ਨੇ ਇੱਕ ਇੱਥੇ ਇਨਵੈਸਟਮੈਂਟ ਕੀਤੀ ਸੀਗੀ, ਮਤਲਬ ਮੈਂ ਨਾਮ ਤਾਂ ਨਹੀਂ ਲਵਾਂਗਾ ਖੈਰ ਕਿੱਥੇ ਕੀਤੀ ਸੀ, ਬਟ ਸ਼ਾਇਦ ਦੱਸ ਦੇਣਾ ਤੁਹਾਨੂੰ, ਮੋਹਾਲੀ ਦੇ ਵਿੱਚ ਉਹਨਾਂ ਨੇ ਦੋ ਇਨਵੈਸਟਮੈਂਟਸ ਕੀਤੀਆਂ। ਉਹ ਇਨਵੈਸਟਮੈਂਟ ਕੀਤੀਆਂ ਸੀਗੀ ਦੋ ਹਜ਼ਾਰ ਉੱਨੀ ਦੇ ਵਿੱਚ ਤੇ ਅੱਜ ਤੱਕ ਉਹਨਾਂ ਨੂੰ ਪੋਜੈਸ਼ਨ ਨਹੀਂ ਮਿਲੀ।
ਹੂੰ
ਸੋ ਮਤਲਬ ਬਹੁਤ ਜ਼ਿਆਦਾ ਚੈਲੰਜਸ ਹੈ ਵੇਰਸ।
ਮੈਂ ਇਹਦੇ ਵਿੱਚ ਵੀ ਹੈ ਚੈਲੰਜ ਹੈ ਕਿ ਬੰਦਾ ਕਿਤੇ ਮਤਲਬ ਅੱਛੀ ਰਿਟਰਨ ਦਾ ਜਾਂ ਐਪਰੀਸੀਏਸ਼ਨ ਦੇ ਚੱਕਰ ਦੇ ਵਿੱਚ ਫਸ ਜਾਂਦਾ ਹੈ, ਪਰ ਅੱਗੋਂ ਜੋ ਬਿਲਡਰ ਹੀ ਚੰਗਾ ਨਾ ਨਿਕਲੇ ਜਾਂ ਚੀਜ਼ਾਂ ਨੂੰ ਉਸ ਹਿਸਾਬ ਨਾਲ ਨਾ ਹੋ ਜਿਸ ਤਰ੍ਹਾਂ ਉਹ ਸੋਚਦੇ ਨੇ ਤੇ ਪੈਸਾ ਉਹਨਾਂ ਦਾ ਸਟਕ ਹੋ ਜਾਂਦਾ।
ਜੀ ਜੀ ਬਿਲਕੁਲ, ਹਾਂ, ਜੇ ਜੀ ਜੇ ਤੁਹਾਨੂੰ ਮਿਲ ਵੀ ਜਾਂਦਾ ਤਾਂ ਰਿਟਰਨ ਜਿਹੜੀ ਇੱਥੇ ਹੈਗੀ, ਪ੍ਰਾਈਸ ਇੰਨੇ ਜ਼ਿਆਦਾ ਹੈ ਤਾਂ ਤੁਹਾਡੀ ਜਿਹੜੀ ਆਰ ਓ ਆਈ ਹੈ ਦੋ ਤਿੰਨ ਪਰਸੈਂਟ ਬਣ ਕੇ ਰਹਿ ਜਾਂਦੀ ਹੈ।
ਸੋ ਆਪਾਂ ਪਰਮਿੰਦਰ ਜੀ, ਚਲੋ ਇਸ ਬਾਰੇ ਨਾ ਗੱਲ ਕਰੀਏ, ਆਪਾਂ ਕਿਸੇ ਨੂੰ ਕਿਸੇ ਬਾਰੇ ਆਪਾਂ ਕੀ ਗੱਲ ਕਰਨੀ ਵੀ ਕੌਣ ਕੀ ਕਰ ਰਿਹਾ।
ਜੀ ਜੀ ਜੀ
ਆਪਾਂ ਗੱਲ ਕਰੀਏ ਕਿ ਅਗਰ ਇੱਥੇ ਇਨਵੈਸਟਮੈਂਟ ਹੋ ਰਹੀ ਹੈ ਉਹਦਾ ਬੈਨੀਫਿਟ ਕੀ ਹੈ, ਅਗਰ ਮੈਂ ਓਵਰਸੀਜ਼ ਇਨਵੈਸਟ ਕਰ ਰਿਹਾ, ਸਪੈਸ਼ਲੀ Croatia 'ਚ ਕਰ ਰਿਹਾ, ਤੇ ਉਹਦੇ ਕੀ ਬੈਨੀਫਿਟਸ ਨੇ?
ਜੀ ਜੀ ਹੂੰ ਦੇਖੋ, ਮੈਂ ਤੁਹਾਨੂੰ ਇੱਕ ਬੜੀ ਐਗਜ਼ਾਮਪਲ ਦੇ ਕੇ ਗੱਲ ਤੁਹਾਨੂੰ ਦੱਸਣ ਲੱਗਿਆ ਅੱਜ। ਦੇਖੋ, ਆਪਾਂ ਇੱਥੇ ਲੋਕਲ ਜੇ ਇਨਵੈਸਟਮੈਂਟ ਕਰਦੇ ਹਾਂ, ਸਾਡੀ ਜਿਹੜੀ ਰਿਟਰਨ ਹੈ ਦੋ ਤੋਂ ਤਿੰਨ ਪਰਸੈਂਟ ਦੀ ਹੈ।
ਹੂੰ ਹੂੰ
ਤੇ ਅੱਜ ਕੱਲ੍ਹ ਬਹੁਤ ਤੁਸੀਂ ਵੀ ਦੇਖ ਰਹੇ ਹੋਵੋਗੇ ਸਾਰੇ ਪਾਸੇ ਐਡ ਚੱਲ ਰਹੀ ਹੈ, Dubai 'ਚ ਇਨਵੈਸਟ ਕਰੋ, Dubai 'ਚ ਇਨਵੈਸਟ ਕਰੋ।
ਬਿਲਕੁਲ।
ਬਹੁਤ ਲੋਕੀ Dubai 'ਚ ਇਨਵੈਸਟ ਕਰਨ ਦੇ ਇੱਛੁਕ ਚਾਹਵਾਨ ਹੈਗੇ।
ਮੈਂ ਉਹ ਵੀ ਤੁਹਾਨੂੰ ਦੱਸਦਾ। ਦੇਖੋ, Dubai 'ਚ ਆਪਾਂ ਇਨਵੈਸਟਮੈਂਟ ਕਰਦੇ, ਮੈਂ ਪਿੱਛੇ ਜਿਹੇ ਐਡ ਦੇਖ ਰਿਹਾ ਸੀ, ਉਹ ਕਹਿ ਰਹੇ ਜੀ ਪੰਜ Crore ਰੁਪਏ Invest ਕਰੋ ਤੇ ਅਸੀਂ ਇੱਕ ਬੀ ਐਚ ਕੇ ਤੁਹਾਨੂੰ ਦਵਾਂਗੇ ਸੀ ਫੇਸਿੰਗ।
ਬਿਲਕੁਲ।
ਇੱਕ ਬੀ ਐਚ ਕੇ ਤਾਂ ਸਾਡਾ ਡਾਈਨਿੰਗ ਟੇਬਲ ਲੱਗ ਜਾਂਦਾ ਜੀ ਇੱਥੇ ਲੋਕਾਂ ਦਾ, ਠੀਕ ਹੈ ਨਾ? ਇੱਕ ਬੀ ਐਚ ਕੇ ਤਾਂ ਆਪਾਂ ਟੀਵੀ ਲਾ ਕੇ ਛੱਡ ਦਿੰਦੇ ਬੱਚਿਆਂ ਲਈ। ਸੋ ਪੰਜ Crore ਰੁਪਏ ਦੀ ਇਨਵੈਸਟਮੈਂਟ 'ਚ ਇੱਕ ਬੀ ਐਚ ਕੇ, ਰਾਈਟ? Dubai ਤੁਹਾਨੂੰ ਲਗਜ਼ਰੀ ਪ੍ਰੋਵਾਈਡ ਕਰ ਰਿਹਾ, ਨੋ ਡਾਊਟ ਲਗਜ਼ਰੀ ਪ੍ਰੋਵਾਈਡ ਕਰ ਰਿਹਾ, ਬਟ ਉੱਥੇ ਤੁਹਾਨੂੰ ਜਿਹੜੀ ਰੈਜ਼ੀਡੈਂਸੀ ਹੈ, ਗੋਲਡਨ ਵੀਜ਼ਾ ਹੈ for few few years, permanent ਨਹੀਂ ਹੈ। ਹੁਣ ਆਪਾਂ ਗੱਲ ਕਰਦੇ ਹਾਂ Croatia ਦੀ ਆਪਣੇ ਪ੍ਰੋਜੈਕਟ।
ਹੂੰ ਹੂੰ
ਦੇਖੋ, ਹੁਣ ਮੈਂ ਇੱਥੇ ਜਿੱਦਾਂ ਤੁਸੀਂ ਕਹਿ ਰਹੇ ਹੋ, ਮੈਂ ਇੱਥੇ ਅੱਜ ਅਨਾਉਂਸ ਕਰਨ ਲੱਗਿਆ ਕੋਸਟਿੰਗ ਟੋਟਲ ਤੇ ਡਿਟੇਲ ਦੇ ਵਿੱਚ ਕਿ ਕੀ ਕੀ ਆਪਾਂ ਕਰ ਸਕਦੇ ਹਾਂ। ਦੇਖੋ, Croatia ਦੇ ਵਿੱਚ ਆਪਾਂ ਗੱਲ ਕਰੀਏ ਤਾਂ ਇੰਡੀਅਨ ਰੁਪੀਸ, ਚਲੋ ਮੈਂ ਤੁਹਾਨੂੰ ਇੱਕ ਆਈਡੀਆ ਦੇ ਦਿੰਦਾ।
ਇੱਕ ਲਮਸਮ ਆਈਡੀਆ, ਹਾਂ ਹਾਂ
ਹਾਂ, ਰਾਈਟ। ਤੇ ਸਵਾ Crore ਤੋਂ ਲੈ ਕੇ ਡੇਢ Crore ਦੇ ਵਿੱਚ ਵਿੱਚ ਤੁਹਾਨੂੰ ਉੱਥੇ ਦੋ ਹੈਕਟੇਅਰ ਜ਼ਮੀਨ ਮਿਲ ਜਾਂਦੀ ਹੈ ਜੀ। ਦੋ ਹੈਕਟੇਅਰ ਲਾ ਲਓ ਤੁਸੀਂ ਕਰੀਬਨ ਕਰੀਬਨ ਪੰਜ ਏਕੜ, ਸਵਾ ਡੇਢ Crore ਦੇ ਵਿੱਚ ਵਿੱਚ ਪੰਜ ਏਕੜ, ਪਲੱਸ ਤੁਹਾਡੀ ਸਾਲ ਦੀ ਜਿਹੜੀ ਆਰ ਓ ਆਈ ਹੈ, ਇੱਕ ਸਾਲ ਦੀ ਜੋ ਵੀ ਖਰਚਾ ਉਹ ਸਾਰਾ ਵਿੱਚ ਹੈ। ਤੁਸੀਂ ਪਹਿਲੇ ਸਾਲ ਜੇ ਸਵਾ Crore ਡੇਢ Crore ਰੁਪਏ Invest ਕਰਦੇ ਹੋ ਤਾਂ ਉਸ ਤੋਂ ਇਲਾਵਾ ਉਸ ਤੋਂ ਇਲਾਵਾ ਤੁਸੀਂ ਕੋਈ ਰੈਜ਼ੀਡੈਂਸੀ ਦੀ ਫੀਸ ਨਹੀਂ ਦੇਣੀ, ਸਾਰੀ ਕੁਝ ਇਨਕਲੂਡ ਹੈ। ਕੋਈ ਤੁਸੀਂ ਰਜਿਸਟਰੀ ਦੇ ਅਲੱਗ ਤੋਂ ਟੈਕਸ ਨਹੀਂ ਦੇਣੇ, ਉਹ ਸਾਰਾ ਕੁਝ ਇਹਦੇ 'ਚ ਇਨਕਲੂਡ ਹੈ। ਮਤਲਬ ਸਵਾ ਤੋਂ ਡੇਢ Crore Invest ਕਰਕੇ ਤੁਸੀਂ ਸਾਲਾਨਾ ਪੰਦਰਾਂ ਤੋਂ ਵੀਹ ਪਰਸੈਂਟ ਦੇ ਰਿਟਰਨ ਸਾਤੋਂ ਲੈ ਸਕਦੇ ਹੋ।
ਮਤਲਬ ਪੰਦਰਾਂ ਤੋਂ ਵੀਹ ਰਿਟਰਨ ਅਗਰ ਪਰਸੈਂਟ ਦੀ ਅਸੀਂ ਗੱਲ ਕਰੀਏ, that means ਕਿ ਤੁਸੀਂ ਡੇਢ Crore ਰੁਪਇਆ ਲਗਾ ਕੇ ਅਪਰੋਕਸੀਮੇਟਲੀ ਮਤਲਬ ਪੱਚੀ ਤੋਂ ਤੀਹ ਲੱਖ ਰੁਪਇਆ ਲਮਸਮ ਇੱਕ ਲੈ ਕੇ ਚੱਲੀਏ, ਪੱਚੀ ਤੋਂ ਤੀਹ ਲੱਖ ਰੁਪਏ ਦੀ ਤੁਹਾਨੂੰ ਰਿਟਰਨ ਆ ਰਹੀ ਹੈ ਜਿਹੜੀ ਫਿਕਸਡ ਹੈ।
ਜੀ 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 ਹਾਂਜੀ, ਬਿਲਕੁਲ। ਤੇ ਡਿਪੈਂਡ ਕਰਦਾ ਯੂਰੋ ਦੇ ਰੇਟ ਦੇ ਉੱਤੇ, ਪਲੱਸ ਮਾਈਨਸ ਹੁੰਦਾ ਅਕੋਰਡਿੰਗਲੀ।
ਹੂੰ ਹੂੰ
ਜੀ
ਸੋ ਇਹ ਕਿੰਨੀ ਚੰਗੀ ਗੱਲ ਹੈ, ਕਿਉਂਕਿ ਜਿਵੇਂ ਤੁਸੀਂ Dubai ਦਾ ਜ਼ਿਕਰ ਕੀਤਾ, ਮੈਂ ਵੀ ਕੁਝ ਦਿਨ ਪਹਿਲਾਂ ਆਨਲਾਈਨ, ਕਿਉਂਕਿ ਮੈਂ I believe ਕਿ ਸਾਰੇ ਦੇਖ ਰਹੇ ਨੇ, ਕਿਉਂਕਿ ਇੰਡੀਆ 'ਚ ਕਾਫੀ ਅੱਛੇ ਲੈਵਲ ਤੇ Dubai ਦੀ ਇਨਵੈਸਟਮੈਂਟ ਪ੍ਰਮੋਟਸ ਹੋ ਰਹੀ ਹੈ ਔਰ ਆਮ ਹੈਪੀ ਕਿ ਇੰਡੀਆ ਉਸ ਕੈਟਾਗਰੀ 'ਚ ਆ ਗਿਆ ਕਿ ਹੁਣ ਇੱਥੇ ਦੇ ਲੋਕ ਵੀ ਇੰਟਰਸਟਿਡ ਨੇ ਬਾਹਰ ਇਨਵੈਸਟ ਕਰਨਾ।
ਜੀ ਜੀ ਬਾਹਰ ਇਨਵੈਸਟਮੈਂਟ ਕਰਨ ਦੇ ਵਿੱਚ।
ਅਦਰਵਾਈਜ਼ ਓਵਰਸੀਜ਼ ਜ਼ਿਆਦਾ ਹੁੰਦਾ ਸੀਗਾ ਕਿ ਬਾਹਰਲੇ ਮੁਲਕਾਂ ਦੇ ਲੋਕਾਂ ਦੀ ਸੀਗੀ ਹਮੇਸ਼ਾ ਕਿ ਸਾਡੇ ਕੋਲ ਇੱਕ ਘਰ ਇੱਥੇ, ਇੱਕ ਘਰ ਅਸੀਂ ਬਾਹਰ ਲੈ ਲੈਂਦੇ ਹੁਣ।
ਜੀ ਬਿਲਕੁਲ।
ਤੇ ਹੁਣ ਇੰਡੀਅਨਸ ਦੀ ਵੀ ਇਹ ਪ੍ਰੈਫਰੈਂਸ ਬਣ ਗਈ ਕਿ ਅਗਰ ਸਾਡੇ ਕੋਲ ਇੱਥੇ ਇੱਕ ਘਰ ਹੈਗਾ ਔਰ ਸਾਡੀ ਪੇਇੰਗ ਕਪੈਸਿਟੀ ਹੈਗੀ ਹੈ, why not abroad? We abroad 'ਚ ਵੀ ਅਸੀਂ ਇਨਵੈਸਟ ਕਰਦੇ ਹਾਂ ਜਾਂ ਉੱਥੇ ਅਸੀਂ ਐਪਰੀਸੀਏਸ਼ਨ ਲਈ ਜਾਂ ਰਿਟਰਨਸ ਲਈ ਜਾਂ ਆਪਣਾ ਇੱਕ ਸੈਕਿੰਡ ਹੋਮ ਅਸੀਂ ਬਣਾਉਂਦੇ ਹਾਂ।
ਜੀ ਜੀ
ਸੋ ਜਦੋਂ ਗੱਲ ਕਰੀਏ Dubai ਦੀ, Dubai 'ਚ ਤਿੰਨ Crore, ਪੰਜ Crore,
ਮਤਲਬ ਮਿਨੀਮਮ ਜੋ ਮੈਂ ਲਾਸਟ ਮੇਰੀ ਨੌਲੇਜ ਹੈ ਉਹ ਤਾਂ ਇਹੀ ਹੈ ਜੀ ਕਿ ਪੰਜ Crore ਚ ਇੱਕ ਬੀ ਐਚ ਕੇ, ਮਤਲਬ ਮੈਨੂੰ ਸਰਪ੍ਰਾਈਜ਼ਿੰਗਲੀ
ਠੀਕ ਹੈ, ਔਰ ਪੰਜ Crore ਰੁਪਇਆ ਲਗਾ ਕੇ ਤੁਹਾਨੂੰ ਇੱਕ ਇੱਕ ਬੀ ਐਚ ਕੇ ਮਿਲ ਰਿਹਾ ਹੈ। ਔਰ ਜਿਹੜਾ ਬੰਦਾ ਪੰਜ Crore ਰੁਪਇਆ ਲਗਾ ਰਿਹਾ, ਸਰ ਮੈਂ ਪਰਸਨਲੀ ਬਲੀਵ ਕਰਦਾ ਕਿ ਉਹ ਘਰ ਲਈ ਨਹੀਂ ਇਨਵੈਸਟ ਕਰ ਰਿਹਾ, ਉਹ ਆਬਵੀਅਸਲੀ ਇਨਵੈਸਟਮੈਂਟ ਪਰਪਸ ਲਈ ਕਰ ਰਿਹਾ।
ਨਹੀਂ, ਉਹ ਆਬਵੀਅਸਲੀ ਇਨਵੈਸਟਮੈਂਟ ਪਰਪਸ ਨਾਲ ਕਰ ਰਿਹਾ ਜੀ। ਹਾਂ
ਜੇ ਇਨਵੈਸਟਮੈਂਟ ਲਈ ਕਰਨਾ ਹੈ ਤਾਂ ਜਦੋਂ ਗੱਲ ਕਰੀਏ Croatia ਦੀ, ਤੁਸੀਂ ਕਿਹਾ ਸਵਾ Crore ਰੁਪਇਆ ਜਾਂ ਜਾਂ ਇੱਕ ਲੱਖ ਇੱਕ Crore ਤੀਹ ਲੱਖ ਰੁਪਇਆ ਇਨਵੈਸਟ ਕਰਕੇ, ਜੋ ਇੱਕ ਜਾਂ ਡੇਢ Crore ਦੇ ਆਸ-ਪਾਸ ਤੁਸੀਂ ਕਹਿ ਰਹੇ ਹੋ ਵੀ ਡਿਪੈਂਡਸ ਔਨ ਯੂਰੋ ਵੈਲਿਊ, ਤੁਹਾਨੂੰ ਪੰਦਰਾਂ ਤੋਂ ਵੀਹ ਪਰਸੈਂਟ ਰਿਟਰਨ ਤਾਂ ਆ ਹੀ ਰਹੀ ਹੈ, ਪਲੱਸ ਤੁਹਾਡੇ ਕੋਲ ਪੰਜ ਏਕੜ ਜ਼ਮੀਨ ਵੀ ਹੈ ਉੱਥੇ।
ਜੀ ਜੀ ਬਿਲਕੁਲ।
ਕੀ ਬਾਤ ਹੈ। ਸੋ ਇਸ ਤੋਂ ਇਲਾਵਾ ਕੋਈ ਐਡੀਸ਼ਨਲ ਬੈਨੀਫਿਟ ਹੈ ਇਹਨਾਂ ਦਾ?
ਜੀ ਬਿਲਕੁਲ ਸਰ, ਤੇ ਮੈਂ ਇੱਕ ਇਹ ਤੁਹਾਡੀ ਗੱਲ 'ਚ ਐਡ ਕਰਨਾ ਚਾਹੂੰਗਾ। ਹੁਣ ਜਦ ਆਪਾਂ ਗੱਲ ਕਰਦੇ ਸੀ ਕਿ ਪੰਜ Crore ਰੁਪਏ ਲਾ ਕੇ ਇਨਸਟੈਂਟ ਤਾਂ ਤੁਹਾਨੂੰ ਰਿਵਰਟ ਨਹੀਂ ਆਉਂਦਾ ਸਰ, ਤੁਹਾਨੂੰ ਪੋਜੈਸ਼ਨ ਹੀ ਤਿੰਨ ਚਾਰ ਪੰਜ ਸਾਲ ਬਾਅਦ ਮਿਲਦੀ ਹੈ।
ਹੂੰ ਹੂੰ
ਇੱਥੇ ਤੁਸੀਂ ਸਾਡੇ ਨਾਲ ਜੇ ਇਨਵੈਸਟ ਕਰਦੇ ਹੋ, ਤੁਹਾਨੂੰ ਪਹਿਲੇ ਦਿਨ ਤੋਂ ਹੀ ਤੁਹਾਨੂੰ ਆਰ ਓ ਆਈ, ਤੁਹਾਡਾ ਜਿਹੜਾ ਮੀਟਰ ਹੈ, ਉਹ ਚੱਲਣਾ ਸ਼ੁਰੂ ਹੋ ਜਾਂਦਾ ਹੈ।
ਓਕੇ।
ਮਤਲਬ ਜਿੱਦਣ ਤੁਸੀਂ ਸਾਡੇ ਨਾਲ ਇਨਵੈਸਟ ਕਰਿਆ, ਐਗਜ਼ੈਕਟ ਇੱਕ ਸਾਲ ਬਾਅਦ ਤੁਹਾਨੂੰ ਤੁਹਾਡੀ ਜਿਹੜੀ ਆਰ ਓ ਆਈ ਹੈ, ਰਿਟਰਨ ਜਿਹੜੀ ਹੈ, ਉਹ ਤੁਹਾਨੂੰ ਅਸੀਂ ਦੇ ਦਾਂਗੇ ਜੀ।
ਇਹ ਰਿਟਰਨ ਸਾਰਾ ਥੋੜਾ ਦੱਸੋ ਕਿ ਜਿਵੇਂ ਆਪਾਂ ਲਾਸਟ ਟਾਈਮ ਵੀ ਡਿਸਕਸ ਕੀਤਾ ਸੀ, ਮੈਂ ਚਾਹੁੰਦਾ ਸੀ ਕਿ ਅਗਰ ਆਪਾਂ ਇਨਵੈਸਟਮੈਂਟ ਦੀ ਗੱਲ ਕਰ ਰਹੇ ਹਾਂ ਤਾਂ ਆਪਾਂ ਖੁੱਲ ਕੇ ਇਹਦੇ ਪੂਰੇ ਪ੍ਰੋਜੈਕਟ ਨੂੰ ਇੱਕ ਵਾਰ ਅਸੀਂ ਰੀਡਿਸਕਸ ਕਰ ਲਈਏ ਕਿ ਜਿਹੜੀ ਇਹ ਇਨਵੈਸਟਮੈਂਟ ਹੈ ਤੁਸੀਂ ਕਿਸ ਤੋਂ ਕੱਢ ਕੇ ਦੇਣੀ ਹੈ, ਜਿਹੜੀ ਉਹ ਪੰਜ ਕਿੱਲੇ ਜਾਂ ਪੰਜ ਏਕੜ ਜ਼ਮੀਨ ਤੁਸੀਂ ਦੇ ਰਹੇ ਹੋ ਉਹ ਕੀ ਚੀਜ਼ ਹੈ?
ਜੀ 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 ਬਿਲਕੁਲ ਜੀ ਜੀ। ਦੇਖੋ ਸਰ, ਜਿਹੜੀ ਜ਼ਮੀਨ ਤੇ ਅਸੀਂ ਦੇ ਰਹੇ ਹਾਂ, ਉਹ ਐਗਰੀਕਲਚਰ ਲੈਂਡ ਹੈ ਜੀ, ਤੇ ਤੁਹਾਨੂੰ ਅਸੀਂ ਉਹਦੇ ਤੇ ਪੰਪਕਿਨ ਦੀ ਖੇਤੀ ਕਰਦੇ ਹਾਂ, ਲੈਵੈਂਡਰ ਦੀ ਖੇਤੀ ਕਰਦੇ ਹਾਂ, ਅਖਰੋਟ ਦੀ ਖੇਤੀ ਕਰਦੇ ਹਾਂ, ਰਾਈਟ?
ਹੂੰ ਹੂੰ
ਤੁਹਾਡੀ ਲੈਂਡ ਤੇ ਜਿੰਨੀ ਵੀ ਖੇਤੀ ਹੋਊਗੀ, ਰਾਈਟ, ਉਹ ਅਸੀਂ ਕਰਕੇ ਉਹ ਸੈਲ ਕਰਕੇ ਮਾਰਕੀਟ ਦੇ ਵਿੱਚ ਤੁਹਾਨੂੰ ਅਸੀਂ ਤੁਹਾਡੀ ਜੋ ਵੀ ਆਰ ਓ ਆਈ ਬਣਦੀ, ਉਹ ਪੈਸਾ ਜੋ ਬਣਦਾ ਤੁਹਾਨੂੰ ਦੇ ਦਾਂਗੇ।
ਮਤਲਬ ਬੇਸਿਕਲੀ ਤੁਸੀਂ ਮੈਨੂੰ ਲੈਂਡ ਲੈਤੀ ਔਰ ਮੇਰੀ ਲੈਂਡ ਫਿਰ ਤੁਸੀਂ ਠੇਕੇ ਤੇ ਵੀ ਲੈ ਲਈ।
ਬਿਲਕੁਲ, ਜੇ ਤੁਸੀਂ ਕੰਮ ਕਰਨਾ ਚਾਹੋ, ਤੁਸੀਂ ਵੀ ਕਰ ਸਕਦੇ ਹੋ।
ਦੇਖੋ ਸਰ, ਪਹਿਲੇ ਸਾਲ ਕਿਸੇ ਵੀ ਮੁਲਕ 'ਚ ਜਾ ਕੇ ਸੈਟਲਮੈਂਟ ਕਰਨਾ ਥੋੜਾ ਮੁਸ਼ਕਿਲ ਹੋ ਜਾਂਦਾ, ਪਰ ਇਹ ਇੱਕ ਐਡੀਸ਼ਨਲ ਤੁਹਾਡਾ ਬੈਨੀਫਿਟ, ਮਤਲਬ ਮੈਂ ਕਹਾਂਗਾ Investors ਦਾ ਇੱਕ ਐਡੀਸ਼ਨਲ ਬੈਨੀਫਿਟ ਹੈ ਕਿ ਮੈਂ ਤੁਸੀਂ ਮੈਨੂੰ ਜ਼ਮੀਨ ਤਾਂ ਦੇਤੀ, ਮੈਂ ਤੁਹਾਨੂੰ ਪਹਿਲੇ ਸਾਲ ਹੀ ਆਪਣੀ ਜ਼ਮੀਨ ਠੇਕੇ ਤੇ ਦੇਤੀ, ਤੁਸੀਂ ਉਹਨੂੰ ਵਾਹੀ ਕਰ ਰਹੇ ਹੋ, ਉਹਦੇ ਤੇ ਜਿਹੜੀ ਵੀ ਖੇਤੀ ਕਰ ਰਹੇ ਹੋ, ਤੁਸੀਂ ਸਾਲਾਨਾ ਮੈਨੂੰ ਇਨਕਮ ਵੀ ਦੇ ਰਹੇ ਹੋ ਔਰ ਜ਼ਮੀਨ ਫਿਰ ਮੇਰੀ ਹੈ,
ਥੋੜਾ ਮੁਸ਼ਕਿਲ ਹੁੰਦਾ ਜੀ, ਨੈਟਵਰਕ ਬਣਾਉਣਾ ਥੋੜਾ ਮੁਸ਼ਕਿਲ ਹੋ ਜਾਂਦਾ ਜੀ। ਜੀ ਬਿਲਕੁਲ ਦੇ ਰਹੇ ਹਾਂ। ਜ਼ਮੀਨ ਤੁਹਾਡੀ ਹੈ, ਜ਼ਮੀਨ ਦੀ ਐਪਰੀਸੀਏਸ਼ਨ ਜੋ ਹੋ ਰਹੀ ਹੈ, ਉਹ ਤੁਹਾਡੀ ਹੈ ਜੀ।
ਉਹ ਮੇਰੀ ਹੈ। ਤੋ ਇਹ ਤਾਂ ਸਰ ਮੈਂ ਕਹਿੰਦਾ ਕਿ ਅਗਰ ਮੈਂ ਕੰਪੇਅਰ ਕਰਾਂ Dubai ਦੇ ਨਾਲ ਪੰਜ Crore ਲਗਾ ਕੇ ਔਰ ਇੱਥੇ ਮੈਂ ਡੇਢ Crore ਰੁਪਇਆ ਲਗਾ ਕੇ, ਜੋ ਮੇਰੀ ਮੇਰੇ ਖਿਆਲ ਤੇ ਚਾਰ ਸਾਲ 'ਚ ਤਾਂ ਮੇਰੀ ਜਿਹੜੀ ਇਨਵੈਸਟਮੈਂਟ ਉਹ ਵੀ ਪੂਰੀ ਹੋ ਗਈ, ਜ਼ਮੀਨ ਫਿਰ ਮੇਰੇ ਕੋਲ ਹੈ, ਐਪਰੀਸੀਏਸ਼ਨ ਜੋ ਹੋਇਆ ਉਹ ਫਿਰ ਮੇਰੇ ਕੋਲ ਹੈ।
ਹੂੰ ਪੂਰੀ ਹੋ ਗਈ, ਹਾਂਜੀ, ਉਹਦੀ ਐਪਰੀਸੀਏਸ਼ਨ ਤੁਹਾਡੀ ਹੈ ਜੀ। ਤੇ ਇੱਥੇ ਮੈਂ ਇੱਕ ਪੁਆਇੰਟ ਹੋਰ ਲੋਕਾਂ ਨੂੰ ਕਲੀਅਰ ਕਰਨਾ ਚਾਹੂੰਗਾ ਕਿ ਹੋਰ ਵੀ ਕਾਫੀ ਪਹਿਲਾਂ ਕੰਟਰੀਜ਼ ਚੱਲੀਆਂ ਸੀਗੀਆਂ, ਯੂਰਪ 'ਚ ਇਨਵੈਸਟ ਕਰੋ, ਅੱਜ ਤੋਂ ਕੁਝ ਸਾਲ ਪਹਿਲਾਂ ਉੱਥੇ ਜ਼ਮੀਨ ਸੀਗੀ ਲੀਜ਼ ਦੇ ਉੱਤੇ।
ਹੂੰ ਹੂੰ
ਇੱਥੇ ਤੁਹਾਡੀ ਰਜਿਸਟਰੀ ਹੋਊਗੀ, ਤੁਹਾਡੀ ਆਪਣੀ ਜ਼ਮੀਨ ਹੋਊਗੀ। ਇਹ ਕੋਈ ਲੀਜ਼ ਦੀ ਜ਼ਮੀਨ ਨਹੀਂ ਹੈਗੀ ਜੀ, ਇਹ ਤੁਹਾਡੇ ਨਾਮ ਤੇ ਰਜਿਸਟਰੀ ਬੋਲੇਗੀ।
ਸੋ ਸਰ ਜਿਵੇਂ ਜ਼ਮੀਨ ਮੇਰੀ ਹੈ, ਮੈਂ ਉੱਥੇ ਬਿਜ਼ਨਸ ਕਰ ਰਿਹਾ, ਮੈਂ ਉਸ ਸਰਕਾਰ ਲਈ ਕਮਾਊ ਪੁੱਤ ਬਣ ਗਿਆ।
ਜੀ ਬਿਲਕੁਲ ਜੀ,
ਸੋ ਕਿਆ ਉਹ ਸਰਕਾਰ ਮੈਨੂੰ ਹੋਰ ਵੀ ਐਡੀਸ਼ਨਲ ਬੈਨੀਫਿਟ ਦੇ ਰਹੀ ਹੈ? ਕਿਉਂਕਿ ਮੈਂ ਤਾਂ ਇੰਡੀਆ 'ਚ ਬੈਠਾ ਹੋਇਆ ਤੇ ਮੈਨੂੰ ਹੋਰ, ਮੈਨੂੰ ਜਾਂ ਮੇਰੇ ਪਰਿਵਾਰ ਨੂੰ, ਇਹ ਤਾਂ ਮੇਰੀ ਆਰ ਓ ਆਈ ਹੋ ਗਈ।
ਬਿਲਕੁਲ ਦੇ ਰਹੀ ਜੀ।
ਤਾਂ ਕਹਿੰਦੇ ਨਾ ਜਦੋਂ ਚੀਜ਼ ਆਉਣ ਲੱਗਦੀ ਹੈ ਬੰਦਾ ਕਹਿੰਦਾ ਹੋਰ ਚਾਹੀਦੀ, ਹੋਰ ਚਾਹੀਦੀ, ਹੋਰ ਚਾਹੀਦੀ, ਹੈ ਨਾ, ਹਿਊਮਨ ਨੇਚਰ ਹੈ।
ਜੀ, ਉਹ ਹਿਊਮਨ ਨੇਚਰ ਹੈ ਜੀ।
ਸੋ ਚਲੋ ਮੈਂ ਇਨਵੈਸਟ ਕਰ ਲਿਆ, ਮੈਨੂੰ ਰਿਟਰਨ ਵੀ ਆਣੀ ਸ਼ੁਰੂ ਹੋ ਗਈ, ਤਾਂ ਉਸ ਤੋਂ ਬਾਅਦ ਕਿਆ ਐਡੀਸ਼ਨਲ ਬੈਨੀਫਿਟ ਵੀ ਕੋਈ ਮੈਨੂੰ ਸਰਕਾਰ ਦੇਗੀ?
ਜੀ ਦੇਖੋ, ਸਭ ਤੋਂ ਵੱਡਾ ਬੈਨੀਫਿਟ ਇਹ ਹੈ ਜੀ ਕਿ ਤੁਹਾਡੀ ਪੂਰੀ ਫੈਮਿਲੀ ਦੀ ਉੱਥੇ ਰੈਜ਼ੀਡੈਂਸੀ ਹੋ ਜਾਏਗੀ ਜੀ, ਰਾਈਟ?
ਓਕੇ,
ਚਾਰ ਸਾਲ ਬਾਅਦ ਤੁਸੀਂ ਉੱਥੇ ਦੇ ਪਾਸਪੋਰਟ ਹੋਲਡਰ ਬਣ ਸਕਦੇ ਹੋ, ਸਿਟੀਜ਼ਨਸ਼ਿਪ ਲੈ ਸਕਦੇ ਹੋ, ਪਾਸਪੋਰਟ ਹੋਲਡਰ ਉਸ ਤੋਂ ਬਾਅਦ ਬਣ ਸਕਦੇ ਹੋ।
ਵੈਰੀ ਗੁੱਡ। ਹੂੰ ਹੂੰ
ਆਰ ਓ ਆਈ ਤਾਂ ਹੈ ਹੀ ਹੈ, ਤੁਹਾਡੀ ਆਪਣੀ ਉੱਥੇ ਕਮਿਊਨਿਟੀ ਹੋ ਜਾਏਗੀ, ਰਾਈਟ? ਤੁਹਾਨੂੰ ਕੋਈ ਲੈਂਗੁਏਜ ਦਾ ਬੈਰੀਅਰ ਨਹੀਂ ਆਏਗਾ, ਰਾਈਟ? ਇਹ ਸਾਰੀ, ਹਾਂਜੀ, ਸੋ ਇਹ ਸਾਰੀਆਂ ਪਲੱਸ ਪੁਆਇੰਟਸ ਹੈ ਸਾਰੇ ਜੀ।
ਤੁਸੀਂ ਤਾਂ ਪਹਿਲਾਂ ਹੀ ਸੋਚ ਰੱਖੀ ਹੈ ਮਿਨੀ ਪੰਜਾਬ ਬਣਾਉਣ ਦੀ। ਹੂੰ ਹੂੰ
ਟੀ ਆਰ ਸੀ ਹੋ ਗਈ, ਤੁਹਾਡੀ ਲੈਂਡ ਹੋ ਗਈ। ਤੁਹਾਨੂੰ ਹੁਣ ਜਦੋਂ ਆਪਾਂ ਕਿਸੇ ਨਵੇਂ ਦੇਸ਼ 'ਚ ਜਾ ਕੇ ਵਸਣਾ ਨਾ, ਸਭ ਤੋਂ ਪਹਿਲਾਂ ਚੈਲੰਜ ਕੀ ਹੁੰਦਾ ਕਿ ਅਸੀਂ ਕਮਾਉਣਾ ਕਿੱਥੋਂ? ਅਸੀਂ ਤੁਹਾਨੂੰ ਕਮਾਈ ਦਾ ਸਾਧਨ ਪਹਿਲਾਂ ਹੀ ਦੇ ਰਹੇ ਹਾਂ।
ਬਿਲਕੁਲ।
ਰਾਈਟ? ਤੁਹਾਨੂੰ ਅਸੀਂ ਹਾਂ ਸੋ ਤੁਹਾਨੂੰ ਉੱਥੇ ਉੱਥੇ ਕੋਈ ਵੀ ਵਸਣ 'ਚ ਕੋਈ ਸਟਰਗਲ ਨਹੀਂ ਹੋਊਗੀ ਵੀ ਮੈਂ ਕਿੱਥੇ ਜਾਵਾਂ, ਕਿੱਥੋਂ ਪੈਸਾ ਕਮਾਵਾਂ, ਕੋਈ ਸਟਰਗਲ ਨਹੀਂ ਹੈ।
ਕਮਾਈ ਪਹਿਲੇ ਦਿਨ ਤੋਂ ਹੀ ਸਟਾਰਟ ਹੈ ਉਹਨਾਂ ਦੀ ਤਾਂ।
ਤੁਸੀਂ ਜਾ ਰਹੇ ਹੋ ਤਾਂ ਉੱਥੇ ਆਪਣਾ ਰਹਿ ਸਕਦੇ ਹੋ, ਡਾਇਰੈਕਟ ਇਨਕਮ ਤੁਹਾਡੀ ਆ ਰਹੀ ਹੈ। ਸੋ ਇਹ ਬੈਨੀਫਿਟਸ ਨੇ। ਬਾਕੀ ਤੁਸੀਂ ਕਿਤੇ ਵੀ ਜਾਂਦੇ ਹੋ, ਚਾਹੇ ਤੁਸੀਂ, ਮੈਂ ਕਹਿ ਰਿਹਾ ਆਪਾਂ ਹਿੰਦੁਸਤਾਨ ਦੀ ਗੱਲ ਕਰੀਏ, ਤੁਸੀਂ ਇੱਕ ਸ਼ਹਿਰ ਛੱਡ ਕੇ ਦੂਜੇ ਸ਼ਹਿਰ ਜਾਂਦੇ ਹੋ ਤਾਂ ਵੀ ਤੁਹਾਨੂੰ ਦੰਦਲ ਪੈ ਜਾਂਦੀ ਵੀ ਕਿੱਥੋਂ ਪੈਸਾ ਕਮਾਉਣਾ, ਇਨਕਮ ਕਿੱਥੋਂ, ਫੈਮਿਲੀ ਕਿੱਦਾਂ ਪਾਲਣੀ ਹੈ, ਹੈ ਨਾ?
ਬਿਲਕੁਲ ਇਨਕਮ ਸੋਰਸ ਆ, ਬਿਲਕੁਲ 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 ਬਿਲਕੁਲ।
ਇੱਥੇ ਅਸੀਂ ਤੁਹਾਨੂੰ ਸਾਰਾ ਕੁਝ ਐਡਵਾਂਸ ਕਰਕੇ ਦੇ ਰਹੇ
ਔਰ ਕਿਆ ਇਹ ਜਿਹੜੀ ਓਪਰਚੁਨਿਟੀ ਹੈ, ਦੇਖੋ ਸਭ ਤੋਂ ਪਹਿਲਾਂ ਤਾਂ ਕਰੋਸ਼ੀਆ ਜਿਹੜਾ ਉਹ ਕਿ ਸ਼ੈਨਗਨ ਦੇ ਵਿੱਚ ਆਉਂਦਾ ਹੈ, that means ਤੁਹਾਡੇ ਕੋਲ ਉਨੱਤੀ ਕੰਟਰੀਆਂ ਦਾ ਐਕਸੈਸ ਵੀ ਹੈ, ਨਾਲ ਤੁਸੀਂ ਘੁੰਮਣ ਫਿਰਨ ਜਾ ਸਕਦੇ ਹੋ, ਬਾਈ ਡਿਫਾਲਟ ਹੈ ਹੀ ਹੈ, ਇੱਕ ਐਡੀਸ਼ਨਲ ਬੈਨੀਫਿਟ ਹੈ।
ਹਾਂ ਜੀ। ਸ਼ੈਂਜਨ ਚ ਜੀ, ਬਿਲਕੁਲ ਐਕਸੈਸ ਹੈਗਾ, ਬਿਲਕੁਲ ਹੈਗਾ, ਉਹ ਤਾਂ ਬਾਈ ਡਿਫਾਲਟ ਹੈ ਹੀ ਹੈ ਜੀ। ਜੀ
ਤੁਸੀਂ ਕਿਹਾ ਇਹਨਾਂ ਨੂੰ ਰੈਜ਼ੀਡੈਂਸੀ ਵੀ ਮਿਲ ਰਹੀ ਹੈ ਔਰ ਇਕੱਲੇ ਇਨਵੈਸਟਰ ਨੂੰ ਨਹੀਂ ਮਿਲ ਰਹੀ, ਪ੍ਰਾਈਮ ਐਪਲੀਕੈਂਟ ਨੂੰ ਨਹੀਂ, ਪੂਰੀ ਫੈਮਿਲੀ ਨੂੰ ਮਿਲ ਰਹੀ ਹੈ।
ਜੀ ਫੈਮਿਲੀ ਨੂੰ ਮਿਲ ਰਹੀ ਹੈ ਜੀ, ਡਿਪੈਂਡੈਂਟਸ ਨੂੰ ਮਿਲ ਰਹੀ ਹੈ ਸਾਰਿਆਂ ਨੂੰ
ਮੈਂ ਜਿੰਨੇ ਵੀ ਡਿਪੈਂਡੈਂਟ ਡਿਪੈਂਡੈਂਟਸ ਨੇ, ਚਾਹੇ ਉਹਦੀ ਵਾਈਫ ਹੈ, ਬੱਚੇ ਆ ਜਾਂ ਉਹਦੇ ਮਾਂ ਮਾਂ ਪਿਓ, ਸਾਰਿਆਂ ਨੂੰ ਉਹਨਾਂ ਨੂੰ ਰੈਜ਼ੀਡੈਂਸੀ ਮਿਲ ਰਹੀ ਹੈ।
ਜੀ। ਬਿਲਕੁਲ ਬਿਲਕੁਲ
ਫਿਰ ਉਹਨਾਂ ਨੂੰ ਲੋਕਲ ਬੈਨੀਫਿਟ ਵੀ ਮਿਲਣਗੇ ਕਿਆ?
ਲੋਕਲ ਬੈਨੀਫਿਟ ਬਿਲਕੁਲ ਮਿਲਣੇ ਹੈ ਜੀ। ਤੁਹਾਡੇ ਬੱਚਿਆਂ ਦੀ ਪੜ੍ਹਾਈ ਫ੍ਰੀ ਹੈ ਜੀ ਐਲੀਮੈਂਟਰੀ ਤੱਕ, ਪਲੱਸ ਤੁਹਾਡੇ ਹੈਲਥ ਬੈਨੀਫਿਟਸ ਤੁਹਾਨੂੰ ਸਾਰੇ ਐਜ਼ it is ਮਿਲਦੇ ਹੈ ਫ੍ਰੀ ਜੀ।
ਜੋ ਲੋਕਲ ਉਹਨਾਂ ਦੇ ਰੂਲਸ ਨੇ, ਮਤਲਬ ਜੋ ਉਹਨਾਂ ਨੂੰ ਬੈਨੀਫਿਟਸ ਨੇ, ਉਹ ਇਹਨਾਂ ਨੂੰ ਇਹਨਾਂ ਨੂੰ ਵੀ ਮਿਲਣਗੇ।
Perfect perfect ਜੀ
Very nice. ਸੋ ਇਸ ਤੋਂ ਇਲਾਵਾ ਕੋਈ ਜਿਵੇਂ ਕਰੋਸ਼ੀਆ 'ਚ ਕਿਆ ਕੱਲੀ ਕਰੋਸ਼ੀਆ 'ਚ ਹੀ ਓਪਰਚੁਨਿਟੀ ਹੈ ਸਭ ਡੇਢ Crore ਰੁਪਏ ਦੇ ਆਸ-ਪਾਸ, ਜਾਂ ਕੋਈ ਹੋਰ ਵੀ ਯੂਰਪ 'ਚ ਅਸੀਂ ਇਨਵੈਸਟ ਕਰ ਸਕਦੇ ਹਾਂ?
ਜੀ। ਨਹੀਂ, ਹੋਰ ਵੀ ਕੰਟਰੀਜ਼ ਹੈਗੀਆਂ ਜੀ, ਚਲੋ ਉਹਦੇ ਬਾਰੇ ਆਪਾਂ ਬਾਅਦ ਚੋਂ ਗੱਲ ਕਰਾਂਗੇ, ਬਟ ਹਾਂ ਕਰੋਸ਼ੀਆ ਦੀ ਜਿਹੜੀ ਹਾਲ ਦੀ ਘੜੀ ਇਨਵੈਸਟਮੈਂਟ ਹੈ ਸਭ ਤੋਂ ਵਧੀਆ ਮੰਨੀ ਜਾ ਰਹੀ ਹੈ।
ਹੂੰ ਹੂੰ ਕਿਆ ਬਾਕੀ ਕੰਟਰੀਜ਼ ਵਿੱਚ, ਚਲੋ ਉਹ ਤਾਂ ਆਪਾਂ ਡਿਸਕਸ ਬਾਅਦ ਚੋਂ ਕਰਾਂਗੇ, ਮੇਰਾ ਪੁੱਛਣ ਦਾ ਭਾਵ ਇਹ ਸੀਗਾ ਕਿ ਜਿਹੜੀ ਇਹ ਇਨਵੈਸਟਮੈਂਟ ਹੈ, ਕਿਆ ਇਹ ਸੇਮ ਇਨਵੈਸਟਮੈਂਟ ਕਿਤੇ ਹੋਰ ਵੀ ਅਵੇਲੇਬਲ ਹੈ ਜਾਂ ਇਸੀ ਕੰਟਰੀ 'ਚ ਹੈ?
ਹਾਂਜੀ, ਨਹੀਂ ਦੇਖੋ, ਯੂਰਪ ਯੂਰਪ 'ਚ ਤੁਸੀਂ ਕਿਤੇ ਵੀ ਇਨਵੈਸਟਮੈਂਟ ਕਰਦੇ ਹੋ ਤਾਂ ਘੱਟੋ ਘੱਟ ਢਾਈ ਲੱਖ ਯੂਰੋ ਦੀ ਇਨਵੈਸਟਮੈਂਟ ਹੈ, ਮਤਲਬ ਢਾਈ Crore ਰੁਪਇਆ ਮਿਨੀਮਮ ਹੈ ਜੇ ਤੁਸੀਂ ਇਨਵੈਸਟ ਕਰਨਾ। ਇਹ ਸਾਡਾ ਪਾਇਲਟ ਪ੍ਰੋਜੈਕਟ ਹੈ ਸਰ, ਰਾਈਟ?
ਓਕੇ,
ਤੇ ਇਹ ਦਸੰਬਰ ਤੱਕ ਤਾਂ ਹੀ ਪ੍ਰਾਈਸਿੰਗ ਰਹੇਗੀ ਜੀ, ਦਸੰਬਰ ਤੋਂ ਬਾਅਦ ਉੱਥੇ ਲੈਂਡ ਦੇ ਪ੍ਰਾਈਸਿਸ ਵੱਧ ਜਾਣਗੇ, ਰਾਈਟ? ਸੋ ਹਾਂ, ਖੈਰ ਉਨੇ ਜ਼ਿਆਦਾ ਨਹੀਂ ਹੋਣਗੇ, ਬਟ ਅਸੀਂ ਫੇਰ ਵੀ ਸਾਰੇ ਲੋਕਾਂ ਨੂੰ, ਸਾਰੇ ਦਰਸ਼ਕਾਂ ਨੂੰ ਜਾਂ ਜੋ ਵੀ ਸਾਡੇ ਕੋਲ ਇਸ ਇਨਵੈਸਟਮੈਂਟ ਦੇ ਪਰਪਸ ਤੇ ਆਉਣ ਲੱਗੇ, ਬਹੁਤ ਵਧੀਆ ਡੀਲਸ ਦੇਵਾਂਗੇ। ਮਤਲਬ ਇਹ ਮੇਰੀ ਗਾਰੰਟੀ ਹੈ ਜੀ, ਤੁਹਾਨੂੰ ਪੂਰੇ ਯੂਰਪ 'ਚ ਇਸ ਪ੍ਰਾਈਸ ਬ੍ਰੈਕਟ ਦੇ ਵਿੱਚ ਤੁਹਾਨੂੰ ਰੈਜ਼ੀਡੈਂਸੀ ਕਿਤੇ ਨਹੀਂ ਮਿਲੇਗੀ ਨਾ। ਔਰ ਹਾਂ, ਸੈਕਿੰਡ ਆਪਾਂ ਮੈਂ ਤੁਹਾਨੂੰ ਇੱਕ ਇੱਥੇ ਐਡ ਐਡ ਔਨ ਕਰਾਂਗਾ ਕਿ ਤੁਸੀਂ ਕਿਸੇ ਵੀ ਕੰਟਰੀ 'ਚ, ਆਪਾਂ ਗੱਲ ਕਰਦੇ ਹਾਂ ਜੀ ਪੋਰਚੁਗਲ, ਪੋਰਚੁਗਲ ਬਹੁਤ ਜ਼ਿਆਦਾ ਫੇਮਸ ਕੰਟਰੀ ਰਿਹਾ, ਰਾਈਟ? ਪੋਰਚੁਗਲ ਦੇ ਵਿੱਚ ਵੀ ਤੁਸੀਂ ਢਾਈ ਲੱਖ ਯੂਰੋ ਦੀ ਮਿਨੀਮਮ ਇਨਵੈਸਟਮੈਂਟ ਹੈ, ਤੁਹਾਡੀ ਰਿਟਰਨ ਕੋਈ ਨਹੀਂ ਉਹਦੇ ਉੱਤੇ। ਮੈਂ ਇਹ ਗੱਲ ਕਲੀਅਰ ਕਰਦਾ ਕਿ ਢਾਈ ਲੱਖ ਯੂਰੋ ਲਾ ਕੇ, ਢਾਈ Crore ਰੁਪਇਆ ਲਾ ਕੇ ਤੁਹਾਡੀ ਇਨਵੈਸਟਮੈਂਟ ਦੇ ਉੱਤੇ ਕੋਈ ਰਿਟਰਨ ਨਹੀਂ ਹੈ। ਅਸੀਂ ਲੋਕੀ ਹੈ ਜਿਹੜੀ ਇਨਵੈਸਟਮੈਂਟ ਵੀ ਘੱਟ ਹੈ ਤੇ ਤੁਹਾਨੂੰ ਆਰ ਓ ਆਈ ਵੀ ਦੇ ਰਹੇ ਹਾਂ।
ਮਤਲਬ ਤੁਹਾਡਾ ਵਿਜ਼ਨ ਹੈ ਕਿ ਜਿਹੜਾ ਪਰਿਵਾਰ ਇੱਥੋਂ ਜਾਵੇ, ਉੱਥੇ ਜਾ ਕੇ ਉਹ ਖੱਜਲ ਨਾ ਹੋਵੇ।
ਨਹੀਂ
ਐਟਲੀਸਟ ਇੱਕ ਸਾਲ ਤੁਸੀਂ ਉਹਨੂੰ ਗੋਦ ਲੈ ਰਹੇ ਹੋ, ਤੁਸੀਂ ਉਹਦੇ ਲਈ ਕਮਾ ਕੇ ਦੇ ਰਹੇ ਹੋ, ਵੀ ਤੁਸੀਂ ਉਹਨੂੰ ਕਹਿ ਰਹੇ ਹੋ, ਓਪਰਚੁਨਿਟੀ ਦੇ ਰਹੇ ਹੋ ਵੀ ਤੁਸੀਂ ਇੱਕ ਸਾਲ ਆਓ, ਤੁਸੀਂ ਚੀਜ਼ ਸਿਸਟਮ ਨੂੰ ਸਮਝੋ, ਜੇ ਤੁਹਾਨੂੰ ਸਮਝ ਆਉਂਦਾ ਤੁਸੀਂ ਇਹਨੂੰ ਕੰਟੀਨਿਊ ਕਰੋ, ਠੀਕ ਹੈ, ਅਦਰਵਾਈਜ਼ ਇੱਕ ਸਾਲ ਹੀ ਤਾਂ ਤੁਸੀਂ ਗੋਦ ਲੈ ਹੀ ਰੱਖਿਆ।
ਜੀ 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 ਦੇਖੋ, ਇੱਕ ਸਾਲ ਦਾ ਤਾਂ ਕੰਟਰੈਕਟ ਹੈ ਹੀ ਹੈ ਜੀ, ਰਾਈਟ? ਉਸ ਤੋਂ ਬਾਅਦ ਤੁਹਾਨੂੰ ਹਾਂ ਬਿਲਕੁਲ ਤੁਸੀਂ ਸਾਡੇ ਨਾਲ ਕੰਟੀਨਿਊ ਕੰਟੀਨਿਊ ਕਰ ਸਕਦੇ ਹੋ ਸਰ, ਥਰੂ ਆਊਟ ਲਾਈਫ ਸਾਡੇ ਨਾਲ ਕੰਟੀਨਿਊ ਕਰ ਸਕਦੇ ਹੋ ਤੁਸੀਂ।
ਤੇ ਜੇ ਇੱਕ ਸਾਲ ਬਾਅਦ ਵੀ ਮੈਂ ਤੁਹਾਨੂੰ ਠੇਕੇ ਤੇ ਦੇਣਾ ਚਾਹੁੰਦਾ,
ਰਾਈਟ? ਅੱਜ ਜਿਹੜੇ ਆਪਾਂ ਤੁਹਾਨੂੰ ਕੋਸਟਿੰਗ ਦੱਸ ਰਹੇ ਹਾਂ, ਉਹ ਇੱਕ ਸਾਲ ਦੀ ਕੋਸਟਿੰਗ ਦੱਸ ਰਹੇ ਹਾਂ, ਰਾਈਟ? ਉਸ ਤੋਂ ਬਾਅਦ ਤੁਸੀਂ ਸਾਡੇ ਨਾਲ ਥਰੂ ਆਊਟ ਲਾਈਫ ਕੰਟੀਨਿਊ ਕਰ ਸਕਦੇ ਹੋ।
ਹੂੰ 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 Okay.
We are always there for you.
ਸੋ ਦੇਖੋ, ਕਿੰਨੀ ਮੈਨੂੰ ਇੱਕ ਅੱਛੀ ਚੀਜ਼ ਲੱਗੀ ਹੈ ਕਿ ਪੂਰੇ ਯੂਰਪ 'ਚ ਪਹਿਲਾਂ ਤਾਂ ਇੰਨੀ ਇਨਵੈਸਟਮੈਂਟ ਦੇ ਵਿੱਚ ਆਪਸ਼ਨ ਹੀ ਨਹੀਂ ਹੈ ਕਿ ਤੁਸੀਂ ਰੈਜ਼ੀਡੈਂਸੀ ਲੈ ਲਓ।
ਨਹੀਂ ਹੈ, ਬਿਲਕੁਲ ਵੀ ਨਹੀਂ ਹੈ ਸਰ, ਬਿਲਕੁਲ ਕਿਸੇ ਵੀ ਕੰਟਰੀ 'ਚ ਨਹੀਂ ਹੈ ਸਰ,
ਔਰ ਦੂਸਰਾ ਬੈਨੀਫਿਟ ਇਹ ਹੈ ਕਿ ਪੂਰੇ ਯੂਰਪ 'ਚ ਅਗੇਨ ਕਿ ਮੋਸਟ ਆਫ ਦਾ ਜਿਹੜੇ ਇਨਵੈਸਟਮੈਂਟ ਪਲਾਨਸ ਨੇ, ਉਹਦੇ 'ਚ ਤੁਹਾਨੂੰ ਰਿਟਰਨ ਦੀ ਗਾਰੰਟੀ ਨਹੀਂ ਹੈ, ਠੀਕ ਹੈ।
ਬਿਲਕੁਲ ਵੀ ਨਹੀਂ ਹੈ,
ਤੀਸਰੀ ਚੀਜ਼, ਅਗਰ ਤੁਸੀਂ ਕਿਸੇ ਵੀ ਕੰਟਰੀ 'ਚ ਇਨਵੈਸਟ ਕਰਦੇ ਹੋ, ਮੇਰੇ ਖਿਆਲ ਨਾਲ ਤੁਹਾਨੂੰ ਕੋਈ ਗਾਰੰਟੀ ਨਹੀਂ ਦੇ ਰਿਹਾ ਕਿ ਇੰਨੀ ਰਿਟਰਨ ਤੁਹਾਨੂੰ ਦਵਾਂਗੇ ਦਵਾਂਗੇ, ਤੁਸੀਂ ਉਹ ਵੀ ਦੇ ਰਹੇ ਹੋ।
ਬਿਲਕੁਲ ਜੀ।
ਔਰ ਜਿਹੜੀ ਮੇਰੀ ਇਨਵੈਸਟਮੈਂਟ ਹੈ, ਉਹ ਆਉਣ ਵਾਲੇ ਚਾਰ ਔਰ ਪੰਜ ਸਾਲ ਦੇ ਵਿੱਚ ਉਹ ਮੇਰੀ ਇਨਵੈਸਟਮੈਂਟ ਵੀ ਮੇਰੀ ਬਾਹਰ ਆ ਗਈ, ਕਿਉਂਕਿ ਬੇਸਿਕਲੀ ਇਨਵੈਸਟਰਸ ਆ ਸਰ, ਦੇਖੋ, ਜਿਹੜਾ ਇਨਵੈਸਟਰਸ ਆ, ਉਹਨੂੰ ਸਭ ਤੋਂ ਪਹਿਲਾਂ ਇਹ ਹੁੰਦਾ ਕਿ ਜਿਹੜੀ ਮੇਰੀ ਪ੍ਰਿੰਸੀਪਲ ਅਮਾਉਂਟ ਉਹ ਬਾਹਰ ਆਵੇ, ਜੋ ਸਾਨੂੰ ਸਮਝ ਆਉਂਦੀ ਹੈ, ਕਿਉਂਕਿ ਮੈਂ ਕਿਤੇ ਇਨਵੈਸਟ ਕਰ ਰਿਹਾ, ਮੈਂ ਪ੍ਰੋਫਿਟ ਲਈ ਕਰ ਰਿਹਾ, ਔਰ ਮੈਨੂੰ ਸਭ ਤੋਂ ਪਹਿਲਾਂ ਹੁੰਦਾ ਕਿ ਮੇਰੀ ਪ੍ਰਿੰਸੀਪਲ ਅਮਾਉਂਟ ਬਾਹਰ ਆਵੇ, ਜਿਹੜੀ ਬਾਕੀ ਹੈ ਉਹ ਮੇਰਾ ਪ੍ਰੋਫਿਟ ਹੀ ਹੈ।
ਉਹ ਤੁਹਾਡੀ ਪੂਰੀ ਹੋ ਗਈ ਜੀ, ਪਲੱਸ ਤੁਹਾਡੀ ਲੈਂਡ ਦੀ ਐਪਰੀਸੀਏਸ਼ਨ ਜੀ। ਜੀ।
ਤਾਂ ਜਿਹੜੀ ਮੇਰੀ ਪ੍ਰਿੰਸੀਪਲ ਅਮਾਉਂਟ ਹੈ, ਉਹ ਵੀ ਚਾਰ ਤੋਂ ਪੰਜ ਸਾਲ 'ਚ ਮੇਰੀ ਵਾਪਸ ਹੀ ਆ ਰਹੀ ਹੈ।
ਜੀ।
ਔਰ ਰੈਜ਼ੀਡੈਂਸੀ ਫ੍ਰੀ, ਲੋਕਲ ਬੈਨੀਫਿਟ ਫ੍ਰੀ, ਪੰਜ ਕਿੱਲੇ ਦੇ ਮਾਲਕ ਆਪਾਂ ਬੈਠੇ ਹੋਏ ਆ, ਉਹ ਵੀ ਆਪਣੇ ਕੋਲ ਹੀ ਹੈ।
ਜੀ, ਯੈਸ ਯੈਸ, ਪੂਰਾ ਯੂਰਪ ਤੁਹਾਡਾ ਫ੍ਰੀ ਹੋ ਗਿਆ ਜੀ,
ਪੂਰਾ ਯੂਰਪ ਫ੍ਰੀ ਹੈ, ਕਿਤੇ ਵੀ ਜਾ ਸਕਦੇ ਹੋ।
ਬਿਲਕੁਲ।
ਉਨੱਤੀ ਕੰਟਰੀਆਂ ਦਾ ਐਕਸੈਸ ਤਾਂ ਮੇਰੇ ਕੋਲ ਹੈਗਾ ਹੀ ਹੈ।
ਮਤਲਬ ਇਸ ਤੋਂ ਇਸ ਤੋਂ ਬੈਸਟ ਡੀਲ ਅੱਜ ਦੀ ਡੇਟ 'ਚ ਕੋਈ ਨਹੀਂ ਹੈ ਸਰ, ਥਰੂ ਆਊਟ ਗਲੋਬ। ਤੁਸੀਂ ਕਿਤੇ ਵੀ ਕਿਸੇ ਵੀ ਕੰਟਰੀ ਦੀ ਗੱਲ ਕਰ ਲਓ, ਜਿਹੜੇ ਮਰਜ਼ੀ ਕੰਟਰੀ ਦੀ ਗੱਲ, ਇਸ ਤੋਂ ਬੈਸਟ ਡੀਲ ਤੁਹਾਨੂੰ ਕਿਤੇ ਵੀ ਨਹੀਂ ਮਿਲੇਗੀ। ਇੰਨੀਆਂ ਸਰਵਿਸਿਜ਼ ਤੁਹਾਨੂੰ ਕੋਈ ਨਹੀਂ ਦੇਗਾ ਜਿੰਨੀ ਅਸੀਂ ਪ੍ਰੋਵਾਈਡ ਕਰ ਰਹੇ ਹਾਂ
ਦੇਖੋ ਸਰ, ਅਸੀਂ ਕੰਪੈਰੀਜ਼ਨ ਤੋਂ ਸ਼ੁਰੂ ਹੋਏ ਸੀ ਹਨਾ, ਫਿਰ ਆਪਾਂ ਦੁਬਾਰਾ ਦੀ ਉੱਥੇ ਆਣਾ ਹੈ। ਤਾਂ ਚਲੋ ਤੁਸੀਂ ਦੱਸਤਾ ਵੀ ਇਹ ਪ੍ਰੋਸੈਸ ਹੈ। ਦੇਖੋ, ਮੋਹਾਲੀ ਦੇ ਸ਼ਹਿਰ 'ਚ ਵੀ ਅਗਰ ਤੁਸੀਂ ਕਿਤੇ ਚੰਗੀ ਜਗ੍ਹਾ ਘਰ ਲੈਣਾ ਤੇ ਮੇਰੇ ਖਿਆਲ ਨਾਲ ਢਾਈ ਤਿੰਨ Crore ਤੋਂ ਨੀਚੇ ਤਾਂ ਇੱਥੇ ਵੀ ਕੁਝ ਹੈ ਨਹੀਂ, ਠੀਕ ਹੈ ਨਾ?
ਜੀ। ਜੀ, ਬਿਲਕੁਲ ਵੀ ਨਹੀਂ ਸਰ
ਤੇ ਉਸ ਤੋਂ ਬਾਅਦ ਵੀ ਉਹ ਤੁਹਾਡਾ ਰਹਿਣ, ਉਹ ਮੋਸਟਲੀ ਲੋਕੀ ਮਤਲਬ ਐਪਰੀਸੀਏਸ਼ਨ ਦਾ ਪਤਾ ਹੀ ਨਹੀਂ ਹੈ ਕੀ ਹੋਣਾ।
ਜੀ।
Dubai ਦੇ ਵਿੱਚ ਤਿੰਨ ਤੋਂ ਪੰਜ Crore ਦੀ ਇਨਵੈਸਟਮੈਂਟ ਹੈ, ਉੱਥੇ ਵੀ ਤੁਹਾਨੂੰ ਇਹ ਨਹੀਂ ਪਤਾ ਕਿ ਸਾਨੂੰ ਰਿਟਰਨਸ ਕਿਵੇਂ ਆਏਗੀ, ਕੀ ਨਹੀਂ ਹੋਏਗਾ ਇਨ ਫਿਊਚਰ, ਨਹੀਂ ਪਤਾ,
ਹਾਂ ਬਿਲਕੁਲ, ਲੇਕਿਨ ਜੋ ਡੇਟਾ ਕਹਿੰਦਾ ਤਾਂ ਪੰਜ ਤੋਂ ਛੇ ਪਰਸੈਂਟ ਰਿਟਰਨ ਤਾਂ Dubai ਦੀ ਹੈ ਜੀ,
ਠੀਕ ਹੈ। ਇੱਥੇ ਤੁਸੀਂ ਪੰਦਰਾਂ ਤੋਂ ਵੀਹ ਪਰਸੈਂਟ ਰਿਟਰਨ ਦੀ ਗਾਰੰਟੀ ਵੀ ਦੇ ਰਹੇ ਹੋ, ਲੈਂਡ ਵੀ ਦੇ ਰਹੇ ਹੋ, ਬੈਨੀਫਿਟਸ ਵੀ ਤੁਸੀਂ ਐਕਸਪਲੇਨ ਕੀਤੇ ਨੇ, ਰੈਜ਼ੀਡੈਂਸੀ ਤਾਂ ਚਲੋ ਹੈ ਹੀ ਹੈ, ਤੁਸੀਂ ਕਹਿ ਰਹੇ ਹੋ ਵੀ ਐਡੀਸ਼ਨਲ ਇੱਕ ਬੈਨੀਫਿਟ ਆ, ਉਹ ਫ੍ਰੀ ਆਫ ਚਾਰਜ ਬੰਦੇ ਨੂੰ ਮਿਲ ਹੀ ਰਹੀ ਹੈ by default.
ਰੈਜ਼ੀਡੈਂਸੀ ਵੀ ਦੇ ਰਹੇ ਹੈ ਜੀ।
So I believe ਕਿ ਬਹੁਤ ਅੱਛਾ ਪ੍ਰੋਜੈਕਟ ਹੈ ਔਰ ਔਰ ਲੋਕਾਂ ਨੂੰ ਐਟਲੀਸਟ ਇਹਦੇ ਬਾਰੇ ਗੱਲ ਕਰਨੀ ਚਾਹੀਦੀ ਹੈ, ਔਰ ਬਹੁਤ ਰੇਅਰ ਨੇ, I believe ਕਿ ਕੋਈ ਹੋਰ ਇਹਦੇ ਬਾਰੇ ਗੱਲ ਹੀ ਨਹੀਂ ਕਰ ਰਿਹਾ।
ਨਹੀਂ ਜੀ, ਇਹ ਸਿਰਫ ਸਾਡੇ ਕੋਲ ਹੀ ਹੈ ਜੀ ਪ੍ਰੋਜੈਕਟ, ਸਾਡਾ ਪਾਇਲਟ ਪ੍ਰੋਜੈਕਟ ਹੈ ਤੇ ਥਰੂ ਆਊਟ ਇੰਡੀਆ ਅਸੀਂ ਇਹ ਪ੍ਰੋਜੈਕਟ ਜਿਹੜਾ ਉਹ ਦੇਖ ਰਹੇ ਹਾਂ।
ਓਕੇ, ਮੈਂ ਤੁਸੀਂ ਐਕਸਕਲੂਸਿਵ ਪਾਰਟਨਰ ਹੋ।
ਅਸੀਂ ਐਕਸਕਲੂਸਿਵ ਪਾਰਟਨਰ, ਤੁਸੀਂ ਇਹ ਕਹਿ ਸਕਦੇ ਹੋ
ਜੇ ਇੰਡੀਆ 'ਚ ਕਿਸੇ ਨੇ ਇਨਵੈਸਟ ਕਰਨਾ, ਉਹਨੂੰ ਅਲਟੀਮੇਟਲੀ ਪਰਮਿੰਦਰ ਜੀ ਕੋਲ ਆਣਾ ਪੈਣਾ।
ਜੀ। ਬਿਲਕੁਲ ਬਿਲਕੁਲ। ਤੇ ਮੈਂ ਇਹਦੇ 'ਚ ਇੱਕ ਹੋਰ ਐਡੀਸ਼ਨ ਕਰ ਸਕਦਾ ਕਿ ਕਈ ਮੇਰੇ ਭੈਣ ਭਰਾ ਇੱਦਾਂ ਦੇ ਹੈ ਜਾਂ ਕਈ ਲੋਕ ਇੱਦਾਂ ਦੇ ਹੈ ਜਿਹੜੇ ਕਹਿੰਦੇ ਜੀ ਸਾਡੇ ਕੋਲ ਇੰਨੀ ਇਨਵੈਸਟਮੈਂਟ ਨਹੀਂ, ਅਸੀਂ ਘੱਟ ਇਨਵੈਸਟ ਕਰ ਸਕਦੇ ਹਾਂ, ਕਿਉਂਕਿ ਮੈਨੂੰ ਬਹੁਤ ਕੁਐਰੀਜ਼ ਆ ਰਹੀਆਂ ਪਿੱਛੇ ਜੇ।
ਬਿਲਕੁਲ ਬਿਲਕੁਲ, ਮੈਂ ਖੁਦ ਪੁੱਛਣਾ ਚਾਹੁੰਦਾ ਸੀ ਕਿਉਂਕਿ ਹਾਂ ਹਾਂ ਕੁਝ ਲੋਕ ਨੇ ਕਹਿੰਦੇ ਵੀ ਅਸੀਂ ਇਨਵੈਸਟਮੈਂਟ ਨਹੀਂ ਕਰ ਸਕਦੇ ਜਾਂ ਸਾਡੇ ਕੋਲ ਕੋਈ ਹੋਰ, ਤੁਹਾਡੇ ਕੋਲ ਕੋਈ ਲੋਅਰ ਕੈਟਾਗਰੀ 'ਚ ਕੋਈ ਇਦਾਂ ਦਾ ਪ੍ਰੋਗਰਾਮ ਹੈ ਕਿ ਅਸੀਂ ਮਤਲਬ ਚਲੋ ਸਾਨੂੰ ਰੈਜ਼ੀਡੈਂਸੀ ਨਾ ਵੀ ਮਿਲੇ ਤੇ ਅਸੀਂ ਇਨਵੈਸਟਮੈਂਟ ਪਰਪਸ ਲਈ ਅਗਰ ਕੋਈ ਇਨਵੈਸਟ ਕਰਨਾ ਚਾਹੁੰਦੇ ਹਾਂ, ਸਾਨੂੰ ਰਿਟਰਨ ਚਾਹੀਦੀ ਹੈ।
ਜੀ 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 ਹਾਂ ਬਿਲਕੁਲ, ਇਹ ਹੈਗਾ ਜੀ ਸਾਡੇ ਕੋਲ। ਤੁਸੀਂ ਜੇ ਤੁਹਾਡੇ ਕੋਲ ਇਨਵੈਸਟਮੈਂਟ ਘੱਟ ਹੈ, ਫੰਡਸ ਤੁਹਾਡੇ ਕੋਲ ਘੱਟ ਹੈ, ਤਾਂ ਤੁਸੀਂ ਸਾਡੇ ਐਗਰੀ ਇਨਵੈਸਟਮੈਂਟ ਫੰਡਸ ਦੇ ਵਿੱਚ ਇਨਵੈਸਟ ਕਰ ਸਕਦੇ ਹੋ। ਇਹਦੀ ਜਾਣਕਾਰੀ ਆਪਾਂ ਅਗਲੀ ਵੀਡੀਓ 'ਚ ਦੇਵਾਂਗੇ ਸਾਰੀ, ਬਟ ਤੁਹਾਡੇ ਲਈ ਵੀ ਸਾਡੇ ਕੋਲ ਜਿਹੜੀਆਂ ਹੈਗੀਆਂ ਬੈਸਟ ਪੋਸੀਬਲ ਆਫਰਸ ਹੈਗੀਆਂ ਜੀ।
ਕੀ ਬਾਤ ਹੈ। ਸੋ ਗਾਇਜ਼, ਅਗਰ ਤੁਹਾਡੇ ਕੋਲ ਇਨਵੈਸਟਮੈਂਟ ਘੱਟ ਹੈ ਔਰ ਤੁਸੀਂ ਫਿਰ ਵੀ ਇਨਵੈਸਟ ਕਰਕੇ ਤੁਸੀਂ ਉਹਦੇ ਤੋਂ ਇਨਕਮ ਜਨਰੇਸ਼ਨ ਚਾਹੁੰਦੇ ਹੋ, ਸੋ ਉਹਦੇ ਬਾਰੇ ਵੀ ਪਰਮਿੰਦਰ ਜੀ ਕਹਿੰਦੇ ਵੀ ਸਾਡੇ ਕੋਲ ਪਲਾਨ ਹੈ, ਉਹਦੇ ਬਾਰੇ ਵੀ ਆਪਾਂ ਡਿਟੇਲ 'ਚ ਗੱਲ ਕਰਾਂਗੇ ਔਰ ਕਹਿੰਦੇ ਪਰ ਕੱਲ ਕਰਾਂਗੇ ਅਗਲੀ ਵਾਰ, ਕਿਉਂਕਿ ਅੱਜ ਦਾ ਜਿਹੜਾ ਕਹਿ ਰਹੇ ਜੀ ਸਾਡਾ ਜਿਹੜਾ ਸ਼ੋਅ ਹੈ ਉਹ ਹੈ ਸਿਰਫ ਐਂਡ ਸਿਰਫ ਜਿਹੜੀ ਤੁਸੀਂ ਇਨਵੈਸਟ ਕਰਕੇ ਅਸੀਂ ਲੈਂਡ ਜਿਹੜਾ ਪ੍ਰੋਜੈਕਟ ਹੈ ਇਹਨਾਂ ਦਾ, ਲੈਂਡ ਓਨਰਸ਼ਿਪ ਪ੍ਰੋਗਰਾਮ ਹੈ ਇਹਨਾਂ ਦਾ, ਕਰੋਸ਼ੀਆ 'ਚ ਇਨਵੈਸਟ ਕਰਕੇ ਤੁਸੀਂ ਇਨਕਮ ਤਾਂ ਕਮਾਈ ਸਕਦੇ ਹੋ, ਤੁਸੀਂ ਰੈਜ਼ੀਡੈਂਸੀ ਵੀ ਲੈ ਸਕਦੇ ਹੋ ਔਰ ਲੋਕਲ ਬੈਨੀਫਿਟਸ ਵੀ ਲੈ ਸਕਦੇ ਹੋ।
ਜੀ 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 ਜੀ
ਸੋ ਪਰਮਿੰਦਰ ਜੀ, I believe ਕਿ ਕਾਫੀ ਡਿਟੇਲ ਦੇ ਵਿੱਚ ਗੱਲ ਕੀਤੀ ਹੈ ਔਰ ਜਿਹੜਾ ਪ੍ਰੋਜੈਕਟ ਹੈ ਕਾਫੀ ਡਿਟੇਲ 'ਚ ਅਸੀਂ ਡਿਸਕਸ ਕੀਤਾ ਹੈ, ਤਾਂ I believe ਕੋਈ ਚੀਜ਼ ਇੱਦਾਂ ਦੀ ਰਹਿ ਨਹੀਂ ਗਈ ਜਿਹੜੀ ਕਿ ਦਰਸ਼ਕਾਂ ਨੂੰ ਚਾਹੀਦੀ ਹੋਏਗੀ।
ਜੀ ਨਹੀਂ, ਕੁਛ ਰਿਹਾ ਨਹੀਂ, ਬਟ ਮੈਂ ਥੋੜਾ ਕਨਕਲੂਡ ਕਰ ਦਿੰਦਾ at the end of this show. ਸਭ ਤੋਂ ਪਹਿਲਾਂ ਤਾਂ ਟਾਈਮ ਦੀ ਕਮੀ ਹੋਣ ਕਰਕੇ ਆਪਾਂ ਅੱਜ ਇਹਨੂੰ ਇੱਥੇ ਕਲੋਜ਼ ਕਰਾਂਗੇ। ਨੈਕਸਟ ਟਾਈਮ ਲਈ ਆਪਾਂ ਫਰਦਰ ਕਰਾਂਗੇ ਨੈਕਸਟ ਪ੍ਰੋਜੈਕਟ। ਸਭ ਤੋਂ ਪਹਿਲਾਂ ਆਪਾਂ ਕਨਕਲੂਜਨ 'ਚ ਮੈਂ ਤੁਹਾਨੂੰ ਇਹੀ ਕਹਾਂਗਾ ਕਿ ਜੇ ਤੁਸੀਂ ਲੋਕਲ ਮੋਹਾਲੀ ਦੇ ਵਿੱਚ ਇਨਵੈਸਟਮੈਂਟ ਕਰਦੇ ਹੋ ਤਾਂ ਤੁਸੀਂ ਮੋਹਾਲੀ 'ਚ ਹੀ ਹੋ, ਰਾਈਟ?
ਹੂੰ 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 ਹੂੰ
ਤੁਹਾਨੂੰ ਕੋਈ ਰੈਜ਼ੀਡੈਂਸੀ ਨਹੀਂ ਮਿਲੇਗੀ, ਕੋਈ ਵੀਜ਼ਾ ਨਹੀਂ ਮਿਲੇਗਾ। ਇੱਥੇ ਦੋ ਤੋਂ ਤਿੰਨ ਪਰਸੈਂਟ ਦੀ ਰਿਟਰਨ ਮਿਲ ਜਾਏਗੀ। ਜੇ ਤੁਸੀਂ Dubai 'ਚ ਇਨਵੈਸਟਮੈਂਟ ਕਰਦੇ ਹੋ, ਇਨਵੈਸਟਮੈਂਟ ਬਹੁਤ ਹਾਈ ਹੈ ਜੀ, ਠੀਕ ਹੈ, ਉਹਦੀ ਆਰ ਓ ਆਈ ਪੰਜ ਤੋਂ ਛੇ ਪਰਸੈਂਟ ਹੈ ਐਜ਼ ਪਰ ਡੇਟਾ, ਰਾਈਟ?
ਹੂੰ ਹੂੰ
ਤੇ ਉੱਥੇ ਤੁਹਾਨੂੰ ਰੈਜ਼ੀਡੈਂਸੀ ਮਿਲਦੀ ਹੈ, ਗੋਲਡਨ ਵੀਜ਼ਾ ਇੱਕ ਬੰਦੇ ਨੂੰ ਮਿਲਦਾ ਜਿਹੜਾ ਜਿਹਦੇ ਨਾਮ ਤੇ ਪ੍ਰਾਪਰਟੀ ਹੈਗੀ ਹੈ।
ਓਕੇ ਹੂੰ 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 ਹੂੰ
ਫੈਮਿਲੀ ਨੂੰ ਲੈਣਾ ਪੈਂਦਾ, ਹੋਰ ਪੈਸੇ ਖਰਚਣੇ ਪੈਂਦੇ, ਠੀਕ ਹੈ, ਅਲੱਗ ਤੋਂ। ਤੇ ਜੇ ਆਪਾਂ Croatia ਦੀ ਗੱਲ ਕਰਦੇ ਹਾਂ, ਤੁਹਾਨੂੰ ਲੈਂਡ ਮਿਲੇਗੀ ਜੀ, ਤੁਹਾਨੂੰ ਆਰ ਓ ਆਈ ਮਿਲੇਗੀ, ਤੁਹਾਨੂੰ ਰੈਜ਼ੀਡੈਂਸੀ ਮਿਲੇਗੀ, ਤੁਹਾਨੂੰ ਬੈਨੀਫਿਟਸ ਹੈਲਥ ਦੇ ਮਿਲਣਗੇ, ਤੁਹਾਨੂੰ ਬੈਨੀਫਿਟਸ ਬੱਚਿਆਂ ਦੀ ਐਜੂਕੇਸ਼ਨ ਦੇ ਮਿਲਣਗੇ। ਸਭ ਤੋਂ ਵੱਡੀ ਗੱਲ, ਜਿੰਨੇ ਵੀ ਡਿਪੈਂਡੈਂਟਸ ਹੈ ਤੁਸੀਂ ਲੈ ਕੇ ਜਾ ਸਕਦੇ ਹੋ
ਕੀ ਬਾਤ। ਸੋ I believe ਕਿ ਪਰਮਿੰਦਰ ਜੀ ਤੁਸੀਂ ਕਾਫੀ ਡਿਟੇਲ ਦੇ ਵਿੱਚ ਡਿਸਕਸ ਕੀਤਾ ਔਰ ਫਿਰ ਵੀ ਅਗਰ ਕੋਈ ਇਨਫੋਰਮੇਸ਼ਨ ਰਹਿ ਗਈ ਹੋਵੇ, ਤੁਸੀਂ ਉਹਦੇ ਬਾਰੇ ਜਾਣਨਾ ਚਾਹੁੰਦੇ ਹੋ, ਤੁਸੀਂ ਨੀਚੇ ਦਿੱਤੇ ਗਏ ਪਰਮਿੰਦਰ ਜੀ ਦੇ ਡਾਇਰੈਕਟ ਨੰਬਰ ਤੇ ਕਾਲ ਕਰਕੇ ਅਪਾਇੰਟਮੈਂਟ ਫਿਕਸ ਕਰਕੇ ਪਰਸਨਲੀ ਫੇਸ ਟੂ ਫੇਸ ਇਹ ਸਾਰਾ ਪ੍ਰੋਡਕਟ ਉਹਨਾਂ ਕੋਲ ਸਮਝ ਸਕਦੇ ਹੋ।
ਜੀ। ਤੇ ਸਾਡਾ ਇੱਕ YouTube channel ਹੈ ਜੀ, ਪੰਜਾਬ ਟੂ ਯੂਰਪ ਦੇ ਨਾਮ ਤੇ, Punjab to Europe official YouTube channel ਹੈ ਤੇ Instagram ਹੈ, same name Punjab to Europe official.
ਹੂੰ ਹੂੰ
ਤੁਸੀਂ ਉੱਥੇ ਡੀ ਐਮ ਕਰ ਸਕਦੇ ਹੋ ਤੇ ਤੁਹਾਨੂੰ ਉੱਥੋਂ ਰਿਵਰਟ ਆ ਜਾਏਗਾ ਸਰ।
Thank you. ਸੋ ਪਰਮਿੰਦਰ ਜੀ, ਤੁਹਾਡਾ ਇੱਕ ਵਾਰ ਫਿਰ ਸਾਡੇ ਸ਼ੋਅ ਤੇ ਆ ਕੇ ਪੂਰਾ ਡਿਟੇਲ ਦੇ ਵਿੱਚ ਪ੍ਰੋਜੈਕਟ ਨੂੰ ਸਮਝਾਉਣ ਦਾ ਤੁਹਾਡਾ ਬਹੁਤ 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 ਧੰਨਵਾਦ।
ਬਹੁਤ ਬਹੁਤ ਧੰਨਵਾਦ sir, thank you very much.